ਐਨਐਸਏ ਲੱਗੀ ਹੈ punjab ਸਰਕਾਰ ਵੱਲੋਂ, ਐਨਐਸਏ ਲਾਈ ਗਈ ਹੈ ਡੀਸੀ ਅੰਮ੍ਰਿਤਸਰ ਮੰਗਾਉਣੇ ਰੋਕਿਆ ਜਾ ਰਿਹਾ ਹੈ। ਕੀ punjab ਪੁਲਿਸ ਨੂੰ ਹਦਾਇਤ ਜਾਂ ਹੁਕਮ ਕੋਈ ਮੋਦੀ ਕਰ ਰਿਹਾ ਕਿ ਭਗਵੰਤ ਕਰ ਰਿਹਾ ਹੈ? ਕਹਿ ਕੇ ਲੈ ਕੇ ਆਏ ਆ, ਸੱਦਾ ਦਿੱਤਾ ਤਾਂ ਦਿੱਲੀ ਹਰ ਹਾਲ ਦੇ ਵਿੱਚ ਆਵਾਂਗੀ ਹੈ। ਗੱਲ ਕੱਲੀ ਐਮਐਸਪੀ ਦੀ ਜ਼ਮੀਨਾਂ ਬਚਾਉਣ ਦੀ ਹੋ ਰਹੀ ਹੈ। ਉਹ ਜਿਵੇਂ ਹਮਲਾ ਕਰ ਰਹੇ ਨੇ, ਹੁਣ ਤੁਸੀਂ ਦੇਖੋ, ਗੱਲ ਅੱਜ ਹੋਰ ਸੁਣ ਲਓ। ਆਪਣੇ ਜਿੰਨੇ ਨੌਜਵਾਨ ਐਨਐਸਏ ਲੱਗੀ ਹੈ ਡਿਬਰੂਗੜ੍ਹ ਬੈਠੇ ਆ, ਉਹ ਅੱਜ ਭੁੱਖ ਹੜਤਾਲ ਤੇ ਬਹਿ ਗਏ ਦੁਬਾਰੇ। ਕਿਉਂ ਬਹਿ ਗਏ? ਇੱਕ ਕੋਈ ਸਪਾਈ ਕੈਮਰੇ ਹੁੰਦੇ ਆ ਜੇਲ੍ਹ ਦੇ ਵਿੱਚ, ਜਿੰਨੇ ਬਲਬ ਲੱਗੇ ਉਹਨਾਂ ਦੇ ਕਮਰਿਆਂ ਦੇ ਵਿੱਚ, ਉਹਨਾਂ ਦੇ ਗੁਸਲਖਾਨਿਆਂ ਦੇ ਵਿੱਚ, ਉਹਨਾਂ ਦੇ ਪੱਖਿਆਂ ਦੇ ਉੱਤੇ ਸਪਾਈ ਕੈਮਰੇ ਲਾਤੇ। ਉਹ ਰਿਕਾਰਡਿੰਗ ਕਰਦੇ ਆ। ਉਹਨਾਂ ਨੂੰ ਪਤਾ ਲੱਗ ਗਿਆ। ਕਹਾਣੀ ਕੀ ਹੋਈ, ਧਿਆਨ ਨਾਲ ਸੁਣ ਲਿਓ। ਕਹਿੰਦੇ ਤੁਹਾਡੇ ਬੈਰਕਾਂ ਦੇ ਵਿੱਚ ਟੈਲੀਵਿਜ਼ਨ ਲੱਗੇ ਆ, ਪੱਖੇ ਲੱਗੇ ਆ, ਠੀਕ ਕਰਕੇ ਜਾਣੇ ਆ, ਮੂਹਰੇ ਗਰਮੀ ਆਉਂਦੀ ਹੈ। ਇਸ ਬਹਾਨੇ ਬਾਹਰੋਂ ਬੰਦੇ ਆਏ, ਉਹ ਬਲਬਾਂ ਦੇ ਵਿੱਚ, ਪੱਖਿਆਂ ਦੇ ਵਿੱਚ ਉਹ ਕੈਮਰੇ ਲਾ ਕੇ ਰਿਕਾਰਡਿੰਗਾਂ ਲਾ ਗਏ। ਇੱਕ ਪਾਸੇ ਦਾ ਭਗਵੰਤ ਕਹਿੰਦਾ ਕਿ ਮੈਂ punjab ਨਾਲ ਹੈ, ਇਹ ਮੁੱਕਰਦੇ ਆ। ਆ ਇੱਥੇ ਇਹਨਾਂ ਦਾ ਜਿਹੜਾ ਇੱਕ ਹਰਜੋਤ ਬੈਂਸ ਮੰਤਰੀ ਹੈ, ਕਿ ਸਿੱਖ ਨੇ ਘੇਰ ਲਿਆ ਸੀ ਗੁਰੂ ਘਰ ਵੀ ਤੁਸੀਂ ਐਨਐਸਏ ਲਾਈ ਹੈ, ਜਵਾਬ ਦੇ ਕੇ ਜਾਇਓ। ਹੁਣ ਇਹ ਕਹਿੰਦੇ ਐਨਐਸਏ ਸੈਂਟਰ ਨੇ ਲਾਈ ਹੈ। ਇਹ ਝੂਠ ਬੋਲਦੇ ਆ। ਐਨਐਸਏ ਲੱਗੀ ਹੈ punjab ਸਰਕਾਰ ਵੱਲੋਂ, ਐਨਐਸਏ ਲਾਈ ਗਈ ਹੈ ਡੀਸੀ ਅੰਮ੍ਰਿਤਸਰ ਦੇ ਕਹਿਣ ਤੇ। ਜੋ ਉਹਨਾਂ ਆਪਣੇ ਬੰਦੀ ਸਿੰਘਾਂ ਅੰਦਰ ਬੈਠਣ ਨਾਲ ਹੋ ਰਿਹਾ, ਉਹ ਸਾਰਾ ਇਹਨਾਂ ਦੇ ਕਹਿਣ ਤੇ ਹੋ ਰਿਹਾ।
waheguru.
ਪਾਤੜੀ ਆਪਾਂ ਮਸ਼ੀਨਾਂ ਮੰਗਾਈਆਂ ਸੀ ਜੇਸੀਬੀ ਖਨੌਰੀ, ਮੈਂ ਅਪੀਲ ਕੀਤੀ ਸੀ ਵੀ ਮਸ਼ੀਨਾਂ ਲੈ ਕੇ ਆਓ ਭਾਈ, ਊਂ ਟੁੱਟਣਾ ਨਹੀਂ। ਆਪਣੇ ਉੱਥੋਂ ਨੌਜਵਾਨ ਮੁੰਡੇ ਮਸ਼ੀਨਾਂ ਲੈ ਕੇ ਆ ਗਏ। ਉਹ ਲਿਆ ਕੇ ਪਾਤੜੀ ਪੰਜ ਸੱਤ ਸੌ ਪੁਲਿਸ ਮੁਲਾਜ਼ਮਾਂ ਨੇ ਘੇਰ ਕੇ ਮਸ਼ੀਨ ਫੜ ਲਈ, ਘੱਗੇ ਥਾਣੇ ਚ ਲੈ ਗਏ। ਇੱਥੋਂ ਗਿਆ ਚੱਲ ਕੇ ਮੈਂ ਉਹਦੇ ਇੱਥੇ ਮੈਨੂੰ ਫੋਨ ਆ, ਮੈਂ ਤੰਬੂ 'ਚ ਬੈਠਾ ਸੀ ਜਿਹੜਾ ਆ ਘੁਮਾਣ ਦਾ ਤੰਬੂ ਆ ਪਿੱਛੇ। ਇੱਥੋਂ ਮੈਂ ਗਿਆ ਚੱਲ ਕੇ, ਉੱਥੇ ਜਾ ਕੇ ਚਲੋ ਜੋ ਵੀ ਹੋਇਆ ਮਸ਼ੀਨ ਛੁਡਾ ਲਈ, ਪਰ ਪ੍ਰਸ਼ਾਸਨ ਕੀ ਕਹਿੰਦਾ ਸੀ ਵੀ ਮਸ਼ੀਨ ਛੱਡ ਦੇ, ਗਾਹਾਂ ਨਹੀਂ ਜਾਣ ਦੇਣੀ। ਹੁਣ ਇਹ ਭਗਵੰਤ ਫੈਸਲਾ ਕਰ ਲਏ ਵੀ punjab ਨਾਲ ਹੈ, ਦਿੱਲੀ ਨਾਲ ਹੈ। ਇੱਕ ਪਾਸੇ ਕਹਿੰਦਾ ਮੈਂ ਤੁਹਾਡੇ ਨਾਲ ਹੈ, ਮੈਂ ਤੁਹਾਡਾ ਹਰ ਪੱਖੋਂ ਮਦਦ ਕਰੂੰਗਾ, ਪਰ ਦੂਜੇ ਪਾਸੇ ਸਾਡੀਆਂ ਟਰਾਲੀਆਂ ਦੀ ਤਲਾਸ਼ੀ, ਸਾਡੀਆਂ ਗੱਡੀਆਂ ਦੀ ਤਲਾਸ਼ੀ ਲਈ ਜਾ ਰਹੀ ਹੈ, ਸਾਡੀਆਂ ਜਿਹੜਾ ਵੀ ਸਮਾਨ ਵਿੱਚੋਂ ਅਸੀਂ ਮੰਗਾਉਣੇ ਉਹ ਰੋਕਿਆ ਜਾ ਰਿਹਾ ਹੈ। ਕੀ punjab ਪੁਲਿਸ ਨੂੰ ਹਦਾਇਤ ਜਾਂ ਹੁਕਮ ਕੋਈ ਮੋਦੀ ਕਰ ਰਿਹਾ ਕਿ ਭਗਵੰਤ ਕਰ ਰਿਹਾ ਹੈ? ਜਵਾਬ ਕੌਣ ਦੇਊਗਾ? ਸੋ ਭਰਾਵੋ, ਇੱਥੇ ਤੁਹਾਡਾ ਸਕਾ ਕੋਈ ਨਹੀਂ ਹੈ। ਇੱਕ ਵਾਰ ਬਾਦਲ ਕਹਿੰਦੇ ਆ ਅਸੀਂ ਕਿਸਾਨਾਂ ਨਾਲ ਹੈ, ਅੰਦਰ ਖਾਤੇ ਮੀਟਿੰਗਾਂ ਬੀਜੇਪੀ ਨਾਲ ਚੱਲੀ ਜਾਂਦੇ ਆ ਵੀ ਗੱਠਜੋੜ ਕਰਨਾ।
ਸੋ ਇਸ ਕਰਕੇ ਸਮਝਣ ਦੀ ਕੋਸ਼ਿਸ਼ ਕਰੋ ਮੇਰਾ ਵੀਰਾ। ਮੈਂ ਵਾਰ-ਵਾਰ ਬੇਨਤੀ ਕਰਦਾ, ਛੇਤੀ ਆਪਾਂ ਬੰਦੇ ਨੂੰ ਪਤਾ ਕੀ ਹੈ, ਅਸਮਾਨ ਚੱਕ ਦਿੰਦੇ ਆ, ਜਿੰਦਾਬਾਦ ਜਿੰਦਾਬਾਦ, ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਛੇਤੀ ਗੱਦਾਰ ਦਾ ਫਤਵਾ ਦੇ ਦਿੰਦੇ ਆ ਵੀ ਗੱਦਾਰ ਦਾ ਮਾੜਾ ਵਿਕ ਗਿਆ, ਝੁਕ ਗਿਆ। ਐ ਨਹੀਂ ਹੁੰਦਾ ਬਾਈ। ਤੁਸੀਂ ਦੇਖਿਆ ਹੀ ਉੱਥੇ ਯਾਰ, ਮੈਂ ਇੱਥੋਂ ਗਿਆ ਚੱਲ ਕੇ, ਉੱਥੇ ਨੌਜਵਾਨ ਉੱਠ ਕੇ ਮੇਰੀ ਗੱਲ ਕਹੇ। ਮੈਂ ਇਹੀ ਗੱਲ ਕਹੀ ਸੀ, ਮੈਂ ਤੁਸੀਂ ਫੈਸਲਾ ਕਰ ਲਓ। ਤੁਹਾਨੂੰ ਇਹ ਮੀਡੀਆ ਦੀ ਗੱਲ ਆਈ, ਮੈਨੂੰ ਸਵਾਲ ਪੁੱਛਿਆ, ਮੈਂ ਜਵਾਬ ਦੇ ਦਿੰਦਾ ਬਾਈ ਉਹਦਾ। ਮੈਂ ਇੱਥੋਂ ਗਿਆ ਉੱਥੇ, ਮੈਂ ਜਾ ਕੇ ਦੋ ਥਾਈਂ ਮੋਰਚਾ ਲੱਗਿਆ ਹੋਇਆ ਸੀਗਾ, ਇੱਕ ਨਿਆਲ ਚੌਂਕ ਵੱਜਦਾ ਉੱਥੇ, ਇੱਕ ਪਰਲੇ ਪਾਸੇ ਚੌਂਕ। ਚਲੋ ਗੱਡੀ ਗਾਂਹ ਗਈ ਨਹੀਂ, ਗੱਡੀ ਅਸੀਂ ਲੋਕੀ ਨਿਆਲ ਚੌਂਕ 'ਚ ਉਤਰੇ, ਉਹ ਚੌਂਕ ਚੋਂ ਅਸੀਂ ਗਾਹਾਂ ਅਗਲੇ ਚੌਂਕ 'ਚ ਵਗ ਗਏ। ਮੈਂ ਦਸ ਪੰਦਰਾਂ ਮਿੰਟ ਉੱਥੇ ਬੋਲਿਆ, ਉਹ ਡੀਐਸਪੀ ਵਿਰਕ ਹੈ ਬਲਦੇਵ ਸਿੰਘ ਸਿਰਸਾ ਮੇਰੇ ਨਾਲ ਸੀ, ਉਹਨੂੰ ਫੋਨ ਆਇਆ ਬਲਦੇਵ ਸਿੰਘ ਸਿਰਸੇ ਨੂੰ ਵੀ ਅਸੀਂ ਜੀ ਗੋਲੀਆਂ, ਅੱਥਰੂ ਗੈਸ ਸਿੱਟੇ ਜਾ ਰਹੇ ਸੀ। ਮੈਂ ਬੋਲ ਰਿਹਾ ਸੀ, ਪੰਜ ਸੱਤ ਨੌਜਵਾਨ ਆਏ, ਉਹ ਮੇਰੇ ਗਲ ਪੈ ਗਏ, ਕਹਿੰਦੇ ਬਈ ਗਾਹਾਂ ਨਹੀਂ ਜਾਂਦੇ, ਗਾਹਾਂ ਨਹੀਂ ਜਾਂਦੇ। ਮੈਂ ਕਿਹਾ ਨੌਜਵਾਨੋ, ਹਰ ਸੰਘਰਸ਼ ਦੀ ਇੱਕ ਨੀਤੀ ਹੁੰਦੀ ਹੈ। ਜਦੋਂ ਆਪਾਂ ਕੋਈ ਯੁੱਧ, ਕੋਈ ਜੰਗਾਂ ਦੇ ਵਿੱਚ ਹੁੰਦੇ ਆ, ਤਾਂ ਰਣਨੀਤੀ ਦੇ ਨਾਲ ਹੀ ਉਹ ਜੰਗਾਂ, ਉਹ ਯੁੱਧ ਜਿੱਤੇ ਜਾਂਦੇ ਆ। ਆਪਣੇ ਸਾਹਮਣੇ ਸਭ ਤੋਂ ਵੱਡੀ ਉਦਾਹਰਨ ਹੈ ਸ੍ਰੀ ਗੁਰੂ ਗੋਬਿੰਦ ਸਿੰਘ, ਜਦੋਂ ਚਮਕੌਰ ਦੀ ਕੱਚੀ ਗੜ੍ਹੀ ਛੱਡ ਕੇ ਜਾਂਦੇ ਆ, ਤੁਹਾਨੂੰ ਕੀ ਲੱਗਦਾ ਉਸ ਵੇਲੇ ਬਥੇਰੇ ਇਹੋ ਜਿਹੇ ਹੋਣਗੇ ਵੀ ਇਹ ਚਲੇ ਗਏ ਜੀ, ਗੜ੍ਹੀ ਛੱਡ ਗਏ ਜੀ? ਪਰ ਵਾਧੇ ਤੁਰੇ ਗਏ, ਵਾਧੇ ਤੁਰੇ ਗਏ, ਮੁਗਲ ਸੈਨਾਵਾਂ ਪਿੱਛੇ ਆਉਂਦੀਆਂ ਗਈਆਂ, ਉਹ ਖਤਰਾਣੀ ਢਾਹ ਤੇ ਜਾ ਕੇ ਮੋਰਚਾ ਮੰਨ ਲਿਆ ਤੇ ਦੁਸ਼ਮਣ ਦੇ ਛੱਕੇ ਛੁਡਾਏ ਸੀ। ਲੜਾਈ ਦਾ ਢੰਗ ਤਰੀਕਾ ਹੁੰਦਾ, ਇੱਕ ਕਦਮ ਪਿੱਛੇ ਦਸ ਅੱਗੇ, ਦੋ ਕਦਮ ਪਿੱਛੇ ਵੀਹ ਅੱਗੇ। ਆਪਾਂ ਨਾਲ ਦੀ ਨਾਲ ਇਹ ਗੱਲ ਕਹਿਣੀ ਸ਼ੁਰੂ ਕਰ ਦਿੰਦੇ ਆ ਕਿ ਸਾਡੇ ਜੀ ਇਹਦਾ ਆਗੂ ਵਿਕ ਗਏ ਜੀ, ਇਹ ਝੁਕ ਗਏ ਜੀ, ਇਹ ਪਿੱਛੇ ਹਟ ਗਏ ਜੀ। ਮੈਂ ਤੁਹਾਡੇ ਚੋਂ ਹੀ ਆ, ਜਦੋਂ ਆਪਾਂ ਵੀਹ ਸੌ ਵੀਹ ਵਾਲਾ ਅੰਦੋਲਨ ਲੜਿਆ, ਆਪਾਂ ਸਾਰੇ ਦਿੱਲੀ ਗਏ ਆ, ਉਦੋਂ ਮੈਂ ਵੀ ਗਾਲਾਂ ਕੱਢਦਾ ਹੁੰਦਾ ਸੀ ਤੁਹਾਡੇ ਨੂੰ, ਆਗੂ ਐ ਨਹੀਂ ਕਰਦੇ, ਆਗੂ ਐ ਨਹੀਂ ਕਰਦੇ। ਆਗੂਆਂ ਦੇ ਬਾਈ ਤੀਹ ਤੀਹ ਚਾਲੀ ਚਾਲੀ ਸਾਲ ਦੇ ਤਜਰਬੇ ਨੇ। ਜੇ ਤੁਹਾਨੂੰ ਅੱਜ ਇਹ ਦਿੱਲੀ ਦਾ ਕਹਿ ਕੇ ਲੈ ਕੇ ਆਏ ਆ, ਸੱਦਾ ਦਿੱਤਾ, ਤਾਂ ਦਿੱਲੀ ਹਰ ਹਾਲ ਦੇ ਵਿੱਚ ਜਾਵਾਂਗੇ।
ਬੋਲੇ।
ਪਰ ਆਗੂ ਦੇ ਉੱਤੇ ਜ਼ਿੰਮੇਵਾਰੀ ਬਹੁਤ ਵੱਡੀ ਹੁੰਦੀ ਹੈ। ਆਗੂ ਦੀ ਇੱਕ ਸੋਚ, ਇੱਕ ਸਮਝ ਹੁੰਦੀ ਹੈ ਕਿ ਮੈਂ ਨੁਕਸਾਨ ਘੱਟ ਤੋਂ ਘੱਟ ਕਰਾ ਕੇ ਮੋਰਚਾ ਕਿਵੇਂ ਜਿੱਤਣਾ।
ਇਸ ਕਰਕੇ ਮੇਰਾ ਵੀ ਤੁਹਾਨੂੰ ਨੌਜਵਾਨਾਂ ਨੂੰ ਖਾਸ ਅਪੀਲ ਹੈ, ਸ਼ੱਕ ਨਾ ਕਰਿਓ। ਜਿਹੜੇ ਬੰਦੇ ਸਾਡੇ ਅੱਗੇ ਲੱਗੇ ਹੋਏ, ਸ਼ੱਕ ਨਾ ਕਰੋ ਕਿਸੇ ਤੇ। ਇਹ ਬਹੁਤ ਮਾਹੌਲ ਵਰਤਾਨ ਸਿਰਜੇ ਜਾ ਰਹੇ ਨੇ ਸੋਸ਼ਲ ਮੀਡੀਆ ਦੇ ਉੱਤੇ। ਮੈਂ ਗੱਲ ਹੋਰ ਕਹਿਣੀ ਚਾਹੁੰਦਾ, ਜਿਹੜਾ ਵੀ ਬੰਦਾ ਜਿਹੜਾ ਬੰਦਾ ਜੇ ਗੱਲ ਕਹਿੰਦਾ ਕਿ ਸਾਨੂੰ ਸੱਦਾ ਨਹੀਂ ਦਿੱਤਾ, ਸੋ ਜਿਹੜੀਆਂ ਲੜਾਈਆਂ, ਜਿਹੜੇ ਯੁੱਧ ਆਪਣੇ ਹੱਕਾਂ ਲਈ, ਆਪਣੀ ਹੋਂਦ ਨੂੰ ਬਚਾਉਣ ਲਈ ਲੜੇ ਜਾਂਦੇ ਹੋਣ, ਉਹਨਾਂ ਲਈ ਸੱਦੇ ਨਹੀਂ ਦਿੱਤੇ ਜਾਂਦੇ, ਸੁਨੇਹੇ ਨਹੀਂ ਭੇਜੇ ਜਾਂਦੇ। ਜਿਨ੍ਹਾਂ ਅੰਦਰ ਦਰਦ ਹੁੰਦਾ, ਜਿਨ੍ਹਾਂ ਦੇ ਅਣਖ ਹੁੰਦੀ ਹੈ, ਉਹ ਆਪ ਚੱਲ ਕੇ ਆਉਂਦੇ ਆ।
ਬੋਲੇ ਸੋ ਨਿਹਾਲ।
ਆਹ ਜਿੰਨੇ ਤੁਸੀਂ ਆਏ ਹੋ, ਮੈਂ ਤੁਹਾਡੇ ਚ ਆਪਾਂ ਨੂੰ ਸੱਦਾ ਗਿਆ, ਕੋਈ ਚਿੱਠੀ ਪਾਈ ਆ? ਆਪਾਂ ਦਰਦ ਲੈ ਕੇ ਆਏ ਆ ਤੇ ਆਪਣੀ ਹੋਂਦ, ਆਪਣੇ ਵਜੂਦ ਨੂੰ ਬਚਾਉਣ ਲਈ ਆਏ ਆ, ਆਪਣੀਆਂ ਆਉਣ ਵਾਲੀਆਂ ਨਸਲਾਂ ਨੂੰ ਬਚਾਉਣ ਲਈ, ਆਪਣੇ ਭਵਿੱਖ ਨੂੰ ਬਚਾਉਣ ਲਈ ਆਏ ਆ। ਜਿਹੜਾ ਬੰਦਾ ਅੱਜ ਬੈਠ ਕੇ punjab, ਇਹ ਗੱਲ ਯਾਦ ਰੱਖਿਓ, ਜਿਹੜਾ ਬੰਦਾ ਅੱਜ punjab ਬੈਠ ਕੇ ਜਾਂ ਹੋਰ ਕਿਤੇ ਬੈਠ ਕੇ ਸੋਸ਼ਲ ਮੀਡੀਆ ਦੇ ਉੱਤੇ ਜਾਂ ਚੈਨਲਾਂ ਦੇ ਉੱਤੇ ਇਸ ਸੰਘਰਸ਼ ਦੇ ਖਿਲਾਫ ਮੋਰਚਾ ਖੋਲ੍ਹ ਰਿਹਾ ਹੈ, ਉਹ punjab ਦਾ, ਉਹ ਸਾਡਾ ਸਕਾ ਨਹੀਂ ਹੋ ਸਕਦਾ। ਸੋ ਇਸ ਕਰਕੇ ਮੇਰਾ ਵੀਰ ਤੁਹਾਨੂੰ ਅਪੀਲ ਹੈ, ਨੌਜਵਾਨੋ, ਸ਼ਾਂਤੀ ਬਣਾ ਕੇ ਰੱਖਿਓ। ਸਰਕਾਰ ਦੇ ਢੰਗ ਤਰੀਕੇ ਹੁੰਦੇ ਆ ਵੀ ਮੀਟਿੰਗਾਂ ਦੇਈ ਜਾਓ ਜੀ, ਮੀਟਿੰਗ ਤੇ ਮੀਟਿੰਗ ਲਮਕਾਈ ਜਾਓ ਜੀ, ਐਦੂ ਬਾਅਦ ਕਹਿਣਗੇ ਚੋਣ ਜਾਬਤਾ ਲੱਗ ਗਿਆ ਜੀ, ਵੋਟਾਂ ਆ ਗਈਆਂ। ਜਿਹੜੀ ਮਰਜ਼ੀ ਧਿਰ ਆ ਜੇ ਅੱਗੇ, ਮੰਨ ਲਓ ਚੌਵੀ ਦੇ ਵਿੱਚ ਚਾਹੇ ਇਹ ਆ ਜਾਣ, ਚਾਹੇ ਕੋਈ ਹੋਰ ਧਿਰ ਆ ਜੇ, ਸਮਾਂ ਤਾਂ ਤੂੰ ਮਾੜਾ ਹੀ ਆਉਣਾ। ਨਾਲ ਇਹ ਲੜਾਈ ਹੈ ਜਿਹੜੀ, ਇਹ ਲੜਾਈ ਕੋਈ ਕਿਸਾਨਾਂ ਦੀ ਨਹੀਂ ਕੱਲਿਆਂ ਦੀ। ਇਹ ਮਸਲਾ ਕੱਲੀ ਐਮਐਸਪੀ ਦਾ ਨਹੀਂ ਆ ਜਾਂ ਕੱਲੀ ਲਖੀਮਪੁਰ ਖੀਰੀ ਦੀ ਘਟਨਾ ਦਾ ਨਹੀਂ ਹੈ। ਇਹ ਲੜਾਈ ਉਸ ਹਰ ਇਨਸਾਨ ਦੀ ਹੈ ਜਿਹੜਾ ਇਹ ਦੁਨੀਆ ਤੇ ਪੈਦਾ ਹੋਇਆ ਤੇ ਸਾਹ ਲੈ ਰਿਹਾ। ਤੁਹਾਨੂੰ ਕੀ ਲੱਗਦਾ ਵੀ ਆਪਾਂ ਇਕੱਲੇ ਸੜਕਾਂ ਤੇ ਆ? ਆ ਯੂਰਪ ਦੇਖੋ ਸੜਕਾਂ ਤੇ ਆ, ਉੱਤਰੀ ਅਮਰੀਕਾ ਦੇ ਕਈ ਦੇਸ਼ ਸੜਕਾਂ ਤੇ ਆ, ਕਈ ਅਫਰੀਕਨ ਮੁਲਕ ਸੜਕਾਂ ਤੇ ਆ। ਕਿਉਂ ਸੜਕਾਂ ਤੇ ਆ ਉਹ? ਕਿਉਂਕਿ ਨਿਊ ਵਰਲਡ ਆਰਡਰ ਆਇਆ। ਉਹ ਨਿਊ ਵਰਲਡ ਆਰਡਰ ਕਿਵੇਂ ਪੂਰੀ ਮਨੁੱਖਤਾ ਨੂੰ ਗੁਲਾਮ ਬਣਾਉਣਾ ਹੈ, ਕਿਵੇਂ ਪੂਰੀ ਦੁਨੀਆ ਦੇ ਭੋਜਨ ਤੇ ਕਬਜ਼ਾ ਕਰਨਾ ਹੈ, ਕਿਵੇਂ ਪੂਰੀ ਦੁਨੀਆ ਦੇ ਵਸੀਲੇ ਨੇ, ਧਰਤੀ ਹੈ ਚਾਹੇ ਪਾਣੀ ਹੈ ਚਾਹੇ ਹਵਾ ਹੈ, ਉਹਦੇ ਕਿਵੇਂ ਕਬਜ਼ਾ ਕਰਨਾ ਹੈ, ਇਹ ਉਹ ਨੀਤੀਆਂ ਨੇ।
ਆਪਾਂ ਨੂੰ ਕੀ ਲੱਗਦਾ ਵੀ ਮੋਦੀ ਆਹ ਕਰ ਰਿਹਾ ਹੈ? ਮੋਦੀ ਇੱਕ ਪਿਆਦਾ, ਇੱਕ ਮੋਹਰਾ ਹੈ, ਉਹ ਨਿਊ ਵਰਲਡ ਆਰਡਰ ਵਾਲਿਆਂ ਦਾ, ਉਹ ਉਹਨਾਂ ਵੱਡੇ ਵੱਡੇ ਕਾਰਪੋਰੇਟਾਂ ਦਾ। ਜਿਹੜਾ ਸਾਡਾ ਭਰਾ ਵੀ ਬੈਠਾ ਮਜ਼ਦੂਰ ਇਹ ਗੱਲ ਕਹਿੰਦਾ ਹੈ ਕਿ ਲੜਾਈ ਇਕੱਲੇ ਕਿਸਾਨ ਦੀ ਹੈ, ਮਜ਼ਦੂਰ ਦੀ ਨਹੀਂ ਹੈ। ਕੋਈ ਦੁਕਾਨਦਾਰ ਕਹਿੰਦਾ ਹੈ ਕਿ ਲੜਾਈ ਇਕੱਲੇ ਕਿਸਾਨ ਲੜ ਰਿਹਾ, ਸਾਡੀ ਲੜਾਈ ਨਹੀਂ ਹੈਗੀ। ਜਦੋਂ ਨਿਊ ਵਰਲਡ ਆਰਡਰ ਨੇ ਆਉਣਾ, ਨੀਤੀਆਂ ਨੇ ਲਾਗੂ ਹੋਣਾ, ਤੁਹਾਡੀ ਕੁੱਲ ਜੀ ਤੇ ਕਬਜ਼ਾ ਹੋ ਜਾਣਾ ਲੋਕਾਂ ਦਾ, ਤਦ ਕੀ ਇਕੱਲਾ ਕਿਸਾਨ ਪੀੜਤ ਹੋਊਗਾ? ਸਾਡੇ ਇਸ ਮੋਰਚੇ ਦੇ ਉੱਤੇ, ਇਸ ਸੰਘਰਸ਼ ਦੇ ਵਿੱਚ ਇੱਕ ਮੰਗ ਇਹ ਵੀ ਹੈ ਵੀ ਭਾਈ ਜਿਹੜੇ ਸਾਡੇ ਨਰੇਗਾ ਵਾਲੇ ਮਜ਼ਦੂਰ ਨੇ, ਉਹਨਾਂ ਦੀ ਦਿਹਾੜੀ ਸੱਤ ਸੌ ਰੁਪਇਆ ਕੀਤੀ ਜਾਵੇ। ਇਹ ਇਕੱਲੇ ਕਿਸਾਨ ਦੀ ਗੱਲ ਨਹੀਂ ਹੋ ਰਹੀ, ਇਕੱਲੀ ਐਮਐਸਪੀ ਦੀ ਗੱਲ ਨਹੀਂ ਹੋ ਰਹੀ। ਅੱਜ ਵੱਡੇ ਵੱਡੇ ਮਾਲ ਖੁੱਲ ਗਏ, ਵੱਡੀਆਂ ਵੱਡੀਆਂ ਦੁਕਾਨਾਂ ਖੁੱਲ ਗਈਆਂ ਵੱਡੇ ਵੱਡੇ ਘਰਾਣਿਆਂ ਦੀਆਂ। ਅੱਜ ਛੋਟਾ ਦੁਕਾਨਦਾਰ ਖਤਮ ਹੋ ਗਿਆ, ਬਾਜ਼ਾਰ ਖਤਮ ਹੋ ਗਏ। ਕੀ ਇਹ ਲੜਾਈ ਉਹਨਾਂ ਦੀ ਨਹੀਂ ਹੈ?